ਜਿਹੜੇ ਗਲਤ ਬੰਦੇ ਨੇ, ਜਿਹੜੀ ਉਹਦੀ ਸਪੀਚ ਹੈ, ਉਹ ਮਾਨ ਸਾਹਿਬ ਨੂੰ ਆਪ ਸੁਣਨੀ ਚਾਹੀਦੀ ਹੈ। ਉਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਹੈ ਵੀ ਉਹਨਾਂ ਦਾ ਪਿਛੋਕੜ ਕੀ ਹੈ। ਪਿਛੋਕੜ ਦੇਖ ਕੇ ਸੀਟ ਦੇਣੀ ਚਾਹੀਦੀ ਹੈ ਤਾਂ ਕਿ ਅਗਲੇ ਦੀ ਬੋਲਬਾਣੀ ਕਿਸ ਤਰ੍ਹਾਂ ਦੀ ਹੈ ਔਰ ਉਹ ਕੀ ਬੋਲਦਾ ਹੈ।
ਸਾਰੀਆਂ ਬਰਾਦਰੀਆਂ ਕੱਢਣਗੀਆਂ ਉਹਦੀਆਂ ਬਦਮਾਸ਼ੀ। ਉਹ ਕਹਿੰਦਾ ਮੈਂ ਜੱਟ ਆ, ਇਹਦਾ ਜੱਟਪੁਣਾ ਕੱਢ ਦਿਆਂਗੇ ਅਸੀਂ। ਇਹ ਹੈ ਕੌਣ ਆ?
ਲਾਲਜੀਤ ਭੁੱਲਰ ਜਿਹੜਾ ਆਪ ਪਾਰਟੀ ਦਾ ਵੱਲੋਂ ਇਲੈਕਸ਼ਨ ਲੜ ਰਿਹਾ ਖਡੂਰ ਸਾਹਿਬ ਤੋਂ, ਤੇ ਉਹਨਾਂ ਨੇ ਜੋ ਸਾਡੀਆਂ ਬਰਾਦਰੀਆਂ ਵਾਸਤੇ ਗਲਤ ਸ਼ਬਦਾਵਲੀ ਵਰਤੀ ਹੈ, ਅਸੀਂ ਉਹਦੇ ਰੋਸ ਵਿੱਚ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਗਲਤ ਬੰਦੇ ਨੇ, ਜਿਹੜੀ ਉਹਦੀ ਸਪੀਚ ਹੈ, ਉਹ ਮਾਨ ਸਾਹਿਬ ਨੂੰ ਆਪ ਸੁਣਨੀ ਚਾਹੀਦੀ ਹੈ ਵੀ ਕਿਸੇ ਦੇ ਘਰਦਿਆਂ ਦੇ ਉੱਤੇ ਜਾਂ ਕਿਸੇ ਦੇ ਬੱਚਿਆਂ ਦੇ ਉੱਤੇ ਇਹੋ ਜਿਹੇ ਐਲੀਗੇਸ਼ਨ ਲਾਉਣੇ ਔਰ ਫਿਰ ਦੂਸਰੀਆਂ ਬਰਾਦਰੀਆਂ ਦਾ ਨਾਂ ਲੈ ਕੇ ਐਲੀਗੇਸ਼ਨ ਲਾਉਣੇ, ਇਹੋ ਜਿਹੇ ਨਖਿੱਧ ਬੰਦੇ ਨੂੰ ਤੁਸੀਂ ਸੀਟ ਦੇ ਕੇ ਜੇ ਲੜਾਓਗੇ ਤਾਂ ਕੀ ਬਣੂਗਾ ਸਾਡੇ ਪੰਜਾਬ ਦਾ? ਔਰ ਇਹ ਸਰਕਾਰ ਦੇ ਵਿੱਚ ਜਿੰਨੇ ਵੀ ਮੰਤਰੀ ਨੇ, ਉਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਹੈ ਵੀ ਉਹਨਾਂ ਦਾ ਪਿਛੋਕੜ ਕੀ ਹੈ। ਪਿਛੋਕੜ ਦੇਖ ਕੇ ਸੀਟ ਦੇਣੀ ਚਾਹੀਦੀ ਹੈ ਤਾਂ ਕਿ ਅਗਲੇ ਦੀ ਬੋਲਬਾਣੀ ਕਿਸ ਤਰ੍ਹਾਂ ਦੀ ਹੈ ਔਰ ਉਹ ਕੀ ਬੋਲਦਾ ਹੈ। ਜੋ ਉਹਨੇ ਕੱਲ੍ਹ ਬੋਲਿਆ, ਉਹਦੇ ਤੇ ਸਾਡੇ ਭਾਈਚਾਰਾ, ਰਾਜਪੂਤ ਸਭਾ ਸਾਡੀ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਸਾਰੀ ਜਗ੍ਹਾ ਤੋਂ ਸਾਨੂੰ ਟੈਲੀਫੋਨ ਆ ਰਹੇ ਨੇ ਔਰ ਸਾਰਾ ਸਾਡਾ ਭਾਈਚਾਰਾ ਬਹੁਤ ਜ਼ਿਆਦਾ ਇਸ ਗੁੱਸੇ 'ਚ ਹੈ ਵੀ ਇਹ ਜਿਹੜਾ ਉਹਨੇ ਸ਼ਬਦਾਵਲੀ ਬੋਲੀ ਹੈ ਵੀ ਉਹਨੂੰ ਸੀਟ ਤੋਂ ਲੁਹਾਇਆ ਜਾਵੇ ਔਰ ਇਲੈਕਸ਼ਨ ਕਮਿਸ਼ਨ ਨੂੰ ਉਹਦੀ ਸ਼ਿਕਾਇਤ ਪਹੁੰਚ ਚੁੱਕੀ ਹੈ ਔਰ ਸ਼ਾਇਦ ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾਵੇ।
ਤੇ ਕੀ ਮੰਗ ਕੀ ਹੈ?
ਸਾਡੀ ਮੰਗ ਇਹੀ ਹੈ ਵੀ ਇਹੋ ਜਿਹੇ ਜਿਹੜੇ ਗਲਤ ਬੁਲਾਰੇ ਨੇ, ਉਹਨਾਂ ਨੂੰ ਨਾ ਸੀਟਾਂ ਦਿੱਤੀਆਂ ਜਾਣ, ਉਹਨਾਂ ਨੂੰ ਨਾ ਲੜਾਇਆ ਜਾਵੇ, ਉਹੋ ਜਿਹੇ ਬੰਦੇ ਲੜਾਏ ਜਾਣ ਜਿਹੜੇ ਸੁਲਝੇ ਹੋਣ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਵੀ ਪਾਰਟੀ ਵੱਲੋਂ ਜਿਹੜਾ ਵੀ ਬੰਦਾ ਲੜਾਉਣਾ, ਉਹਦੀ ਪਹਿਲਾਂ ਐਜੂਕੇਸ਼ਨ ਦੇਖੀ ਜਾਵੇ ਵੀ ਉਹਦੀ ਕੀ ਕੀ ਐਜੂਕੇਸ਼ਨ ਹੈ, ਕਿਸ ਤਰ੍ਹਾਂ ਹੈ। ਕੋਈ ਇਹ ਜ਼ਰੂਰੀ ਨਹੀਂ ਹੈ ਵੀ ਕਿਸੇ ਜੱਟ ਨੂੰ ਹੀ ਲੜਾਉਣਾ ਜਾਂ ਕਿਸੇ ਨੂੰ ਵੀ ਲੜਾਉਣਾ। ਇਹ ਦੇਖੋ ਵੀ ਤੁਸੀਂ ਜਿਹੜਾ ਬੰਦਾ ਉੱਥੇ ਕੈਪੇਬਲ ਹੈ, ਜਿਹਦੀ ਬੋਲਬਾਣੀ ਸਹੀ ਹੈ, ਸਾਰੀਆਂ ਬਰਾਦਰੀਆਂ ਨੂੰ ਨਾਲ ਲੈ ਕੇ ਚੱਲਦਾ ਹੈ, ਉਸ ਬੰਦੇ ਨੂੰ ਇਲੈਕਸ਼ਨ ਲੜਾਉਣਾ ਚਾਹੀਦਾ। ਇਹ ਜਿਹੜਾ ਗੱਲ ਹੈ, ਇਹ ਬੜੀ ਗਲਤ ਹੈ, ਕਿਸੇ ਦੀ ਭਾਈਚਾਰੇ ਲਈ, ਕਿਸੇ ਦੀ ਬਰਾਦਰੀ ਵਾਸਤੇ ਗਲਤ ਬੋਲਣਾ। ਧੰਨਵਾਦ।
ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਵਰਤਣਾ, ਤੁਹਾਨੂੰ ਕੀ ਲੱਗ ਰਿਹਾ ਕਿੰਨਾ ਕੁ?
ਗੱਲ ਚੋਣਾਂ ਦੀ ਨਹੀਂ, ਗੱਲ ਹੈਗੀ ਆ ਵੀ ਉਹਦੀ ਬਦਮਾਸ਼ੀ ਦੀ। ਉਹਦੀ ਬਦਮਾਸ਼ੀ ਸੁਨਿਆਰੇ ਤੇ ਰਾਮਗੜ੍ਹੀਏ ਕੱਢਣਗੇ, ਸਾਰੀਆਂ ਬਰਾਦਰੀਆਂ ਕੱਢਣਗੀਆਂ ਉਹਦੀਆਂ ਬਦਮਾਸ਼ੀ। ਉਹ ਕਹਿੰਦਾ ਮੈਂ ਜੱਟ ਆ, ਇਹਦਾ ਜੱਟਪੁਣਾ ਕੱਢ ਦਿਆਂਗੇ ਅਸੀਂ। ਇਹ ਹੈ ਕੌਣ ਆ? ਇਸ ਕਰਕੇ ਜੋ ਉਹਨੇ ਬਕਵਾਸ ਕੀਤਾ, ਮੈਂ ਕਿ ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਪਰਚਾ ਦਰਜ ਕਰਕੇ ਇਹੋ ਜਿਹੇ ਨੂੰ ਫੜ ਕੇ ਜੇਲ੍ਹ ਦੇ ਅੰਦਰ ਇਹਨੂੰ ਭੇਜਣਾ ਚਾਹੀਦਾ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਪੈਦਾ ਕਰਨਾ ਚਾਹੁੰਦਾ। ਇਸ ਕਰਕੇ ਅਸੀਂ ਡਰਾਉਣ ਵਾਲੀਆਂ ਕੌਮਾਂ ਨਹੀਂ ਗੀਆਂ।
ਅਸੀਂ ਡਰਨ ਵਾਲੀਆਂ ਕੌਮਾਂ ਨਹੀਂ, ਅਸੀਂ ਕਦੀ ਡਰੇ ਨਹੀਂ ਕਿਸੇ ਤੋਂ, ਨਾ ਇਹੋ ਜਿਹੇ ਬੰਦੇ ਤੋਂ ਡਰਦੇ ਹਾਂ ਅਸੀਂ। ਔਰ ਮੈਂ ਬੇਨਤੀ ਕਰਾਂਗਾ ਚੋਣ ਕਮਿਸ਼ਨ ਨੂੰ, ਇਹਦੇ ਖਿਲਾਫ ਪਰਚਾ ਦਰਜ ਕੇ ਇਹਨੂੰ ਜੇਲ੍ਹ ਭੇਜਿਆ ਜਾਵੇ।
ਜਥੇਦਾਰ ਜੀ, ਬਾਬਾ ਵਿਸ਼ਵਕਰਮਾ ਜੀ ਬਹੁਤ ਵੱਡੀ ਦੇਣ ਹੈ, ਰਾਮਗੜ੍ਹੀਆ ਬਰਾਦਰੀ ਨੂੰ ਕਹਿੰਦੇ ਆ, ਚਾਹੇ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਦਾ, ਪਰ ਐਡੀ ਵੱਡੀ ਸ਼ਬਦਾਵਲੀ ਬੋਲਣਾ ਨਿੰਦਕਯੋਗ ਹੈ।
ਮੈਂ ਕਹਿੰਦਾ ਉਹ ਜਿੰਨੇ ਵੀ ਕੋਈ ਲਫ਼ਜ਼ ਨਹੀਂ ਲੱਭਦੇ ਜਿਹਦੇ ਨਾਲ ਉਹਦੀ ਇਹ ਬਦਮਾਸ਼ੀ ਦੇ ਖਿਲਾਫ ਬੋਲਿਆ ਜਾਵੇ, ਕਿਉਂਕਿ ਉਹ ਬੰਦਾ ਠੀਕ ਨਹੀਂ ਗਾ, ਰਾਜਨੀਤੀ 'ਚ ਰਹਿਣ ਵਾਲਾ ਹੀ ਨਹੀਂ ਗਾ, ਨਾ ਉਹ ਧਾਰਮਿਕ ਆ, ਨਾ ਉਹਨੇ ਇਤਿਹਾਸ ਪੜ੍ਹਿਆ ਕਦੀ। ਕਿੱਡਾ ਵੱਡਾ ਇਤਿਹਾਸ ਸਾਡਾ। ਤੁਸੀਂ ਸ਼ਹੀਦ ਪ੍ਰਤਾਪ ਸਿੰਘ ਕੜਵਲ ਦੀ ਗੱਲ ਕਰ ਲਓ, ਜਿਹੜਾ ਸੁਨਿਆਰਾ ਬਰਾਦਰੀ ਦਾ, ਜਿਹਨੇ ਟ੍ਰੇਨ ਰੋਕਤੀ ਪੰਜਾ ਸਾਹਿਬ ਜਾਂਦੀ ਲੰਗਰ ਛਕਾਉਣ ਵਾਸਤੇ, ਸ਼ਹੀਦੀ ਪ੍ਰਾਪਤ ਕਰ ਲਈ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਤਖਤ ਪੁੱਟ ਕੇ ਲਿਆਂਦਾ ਦਿੱਲੀ ਤੋਂ ਲਿਆ ਕੇ, ਅੱਜ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖਦਾ। ਇਹ ਕੀ ਰੀਸ ਕਰ ਲੂਗਾ ਉਹਨਾਂ ਦੀ? ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਨੂੰ ਮੂੰਹ ਨਾ ਲਾਓ ਔਰ ਸਮੁੱਚੇ ਤੌਰ ਤੇ ਇਹਦਾ ਬਾਈਕਾਟ ਕਰੋ ਔਰ ਇਹਨੂੰ ਕੋਈ ਵੋਟ ਨਾ ਪਾਓ, ਇਹਨੂੰ ਇਸੇ ਤਰ੍ਹਾਂ ਬਦਨਾਮ ਘਰੇ ਮੋੜੋ। ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ, ਚਾਹੇ ਈਸਾਈ ਆ, ਚਾਹੇ ਸਿੱਖ ਆ, ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਰਲ ਕੇ ਆਪਾਂ ਇਹੋ ਜਿਹੇ ਬੰਦੇ ਦੀ ਬਦਮਾਸ਼ੀ ਕਰੀਏ। ਬਹੁਤ ਬਹੁਤ ਧੰਨਵਾਦ।